ਆ ਆਪਣੀ ਕੱਸੀ ਜਿਹੜੀ ਸੂਏ ਚੋਂ ਆ। ਆਹ ਆਪਣੀ ਮੋਘੀ ਆ, ਹੁਣ ਬੰਦ ਆ ਕਿਉਂਕਿ ਨਹਿਰ ਬੰਦ ਆ। ਅੱਜ ਸਾਂਝਾ ਖਾਲਾ ਇਹ ਕੱਢਦੇ ਆ। ਆਹ ਕੋਠਾ ਮੋਘੀ ਦਾ ਮੁੱਢ, ਹੈਵਰ ਹਰਵਿੰਦਰ ਦਾ ਫਾਰਮ ਹਾਊਸ, ਆਹ ਗੁਰਦੁਆਰਾ ਸਾਹਿਬ। ਹਾਂ ਅਸ਼ੋਕ ਪ੍ਰਧਾਨ, ਆ ਰੋਜੀ ਬਰਕੰਦੀ ਦਾ ਨੀਂਹ ਪੱਥਰ ਰੱਖਿਆ ਜੋ ਮੋਘੀ ਲਵਾਈ ਸੀ ਇਹਨੇ। ਹਾਂ ਅਸ਼ੋਕ ਪ੍ਰਧਾਨ, ਅੱਜ ਕਿੱਧਰ?
ਮੋਘੀ ਕੋਲੇ।
ਹੈਂ? ਕਰਦਾ ਤੇ ਤੇਰੇ ਮੈਨੂੰ ਲੱਗਦਾ ਆਪਣੇ ਖਾਲ ਹੀ ਨਿਕਲਣਗੇ। 15 ਤਰੀਕ ਨੂੰ ਕਹਿੰਦੇ ਆ, ਆ ਜਾਂਦਾ ਖਾਲ ਸਾਂਝਾ। ਇਹ ਆਪਣੀ ਵੰਡ ਆ ਇੱਥੇ, ਤਾਂ ਕੱਢਣ ਡਏ ਆ ਆਪਾਂ ਵੀ। ਆਹ ਗੁਰਦੁਆਰਾ ਸਾਹਿਬ। ਖਾਲਿਆਂ 'ਚ ਹੀ ਤੁਰੇ ਫਿਰਦੇ ਆ। ਕੀ ਕਰੀਏ ਹੁਣ, ਸਵਾਰਨੇ ਆ। ਚਲੋ ਅੱਜ ਇੱਧਰ ਜੋਰ ਛੱਡਦੇ ਆ।